ਹੋਣਾ। ਔਰਤ ਆਪਣੀ ਉਮਰ ਛਪਾਉਂਦੀ ਤੇ ਐਬ ਛਪਾਉਂਦਾ ਬੰਦਾ, ਉਹ ਧੀ ਮਾਪਿਆਂ ਤੋਂ ਦੁੱਖ ਛਪਾਵੇ ਤੇ ਪੁੱਤ ਛਪਾਉਂਦਾ ਪੰਗਾ। ਕੋਹੜੀ ਆਪਣੇ ਜ਼ਖਮ ਛਪਾਵੇ ਤੇ ਤਨ ਛਪਾਉਂਦਾ ਨੰਗਾ। ਉਹ ਝੂਠਾ ਬੰਦਾ ਮੂੰਹ ਛਪਾਵੇ ਤੇ ਗੰਜ ਛਪਾਉਂਦਾ ਗੰਜਾ। ਦੁਨੀਆ ਤੇ ਕੋਈ ਦੱਸ ਨਾ ਸਕਿਆ ਕੀ ਚੰਗਾ ਕੀ ਮੰਦਾ, ਦੁਨੀਆ ਤੇ ਕੋਈ ਦੱਸ ਨਾ ਸਕਿਆ ਕੀ ਚੰਗਾ ਕੀ ਮੰਦਾ। ਬਈ ਪਹਿਲਾਂ ਕਿਹੜਾ ਆਇਆ ਜੱਗ ਤੇ, ਜਾਂ ਮੁਰਗੀ ਜਾਂ ਅੰਡਾ। ਹਲੇ ਖੋਜ ਹੋਈ ਜਾਂਦੀ, ਕਿਸੇ ਨੂੰ ਪਤਾ ਹੀ ਨਹੀਂ ਵੀ ਪਹਿਲਾਂ ਮੁਰਗੀ ਜਾਂ ਅੰਡਾ ਆਇਆ। ਸਾਡਾ ਇੱਕ ਕਿੱਥੇ ਹੈ, ਆਹ ਖੜਾ ਸੈਂਟਰ 'ਚ। ਇੱਕ ਦਿਨ ਮੈਨੂੰ ਕਹਿੰਦਾ, ਭਾਜੀ ਮੈਨੂੰ ਪਤਾ ਪਹਿਲਾਂ ਕੀ ਆਇਆ। ਮੈਂ ਕੀ ਆਇਆ? ਕਹਿੰਦਾ ਪਹਿਲਾਂ ਅਧੀ ਆਇਆ। ਮੈਂ ਕਿਹਾ ਫੇਰ? ਕਹਿੰਦਾ ਫੇਰ ਕੱਟ ਕੇ ਅੰਡਾ ਆਇਆ। ਮੈਂ ਕਿਹਾ ਫੇਰ? ਕਹਿੰਦਾ ਰੋਟੀ ਨਾਲ ਚਿਕਨ ਆਇਆ। ਕਹਿੰਦਾ ਅੰਡਾ ਪਹਿਲਾਂ ਆਇਆ, ਮੁਰਗੀ ਬਾਅਦ ਚ ਆਈ। ਬਈ ਦੁਨੀਆ ਤੇ ਕੋਈ ਦੱਸ ਨਾ ਸਕਿਆ ਕੀ ਚੰਗਾ ਕੀ ਮੰਦਾ। ਉਹ ਪਹਿਲਾਂ ਕਿਹੜਾ ਆਇਆ ਜੱਗ ਤੇ, ਜਾਂ ਮੁਰਗੀ ਜਾਂ ਅੰਡਾ। ਮਾਂ ਪੁੱਤ ਦੇ ਐਬ ਛਪਾਉਂਦੀ ਤੇ ਮੋਰ ਛਪਾਉਂਦਾ ਪੰਜਾ, ਮਾਂ ਪੁੱਤ ਦੇ ਐਬ ਛਪਾਉਂਦੀ ਤੇ ਮੋਰ ਛਪਾਉਂਦਾ ਪੰਜਾ। ਬਈ ਮੋਹ ਮਾਇਆ ਤੋਂ ਬਚ ਨਾ ਸਕਿਆ, ਉਂਝ ਰੱਬ ਅਖਵਾਉਂਦਾ ਬੰਦਾ। ਆਪਣਾ ਹੱਕ ਜਮੀਨ ਪਿਓ ਦੀ ਛੱਡਣੇ ਔਖੇ ਹੁੰਦੇ ਨੇ, ਆਪਣਾ ਹੱਕ ਜਮੀਨ ਪਿਓ ਦੀ ਛੱਡਣੇ ਔਖੇ ਹੁੰਦੇ ਨੇ। ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਹੋ ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਹੋ ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਔਖੇ ਹੁੰਦੇ ਨੇ।
ਔਖੇ ਹੁੰਦੇ ਨੇ। ਔਖੇ ਹੁੰਦੇ ਨੇ।
ਓਏ ਆਪਣਾ ਹੱਕ ਜਮੀਨ ਪਿਓ ਦੀ ਛੱਡਣੇ ਔਖੇ ਹੁੰਦੇ ਨੇ, ਓਏ ਆਪਣਾ ਹੱਕ ਜਮੀਨ ਪਿਓ ਦੀ ਛੱਡਣੇ ਔਖੇ ਹੁੰਦੇ ਨੇ। ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਹੋ ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਔਖੇ ਹੁੰਦੇ ਨੇ।
ਔਖੇ ਹੁੰਦੇ ਨੇ।
ਆਹ ਹੋ ਇੱਕ ਮਿਆਨ ਚ ਦੋ ਤਲਵਾਰਾਂ ਕਦੇ ਪੈਂਦੀਆਂ ਨਹੀਂ, ਹੋ ਰੇਲ ਗੱਡੀ ਦੀਆਂ ਲਾਈਨਾਂ ਆਪਸ ਦੇ ਵਿੱਚ ਖੈਂਦੀਆਂ ਨਹੀਂ। ਬਈ ਇੱਕ ਮਿਆਨ ਚ ਦੋ ਤਲਵਾਰਾਂ ਕਦੇ ਪੈਂਦੀਆਂ ਨਹੀਂ, ਹੋ ਰੇਲ ਗੱਡੀ ਦੀਆਂ ਲਾਈਨਾਂ ਆਪਸ ਦੇ ਵਿੱਚ ਖੈਂਦੀਆਂ ਨਹੀਂ। ਉੱਚੀ ਥਾਂ ਵੱਲ ਪਾਣੀ ਵਗਣੇ ਔਖੇ ਹੁੰਦੇ ਨੇ, ਉੱਚੀ ਥਾਂ ਵੱਲ ਪਾਣੀ ਵਗਣੇ ਔਖੇ ਹੁੰਦੇ ਨੇ। ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਹੋ ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਔਖੇ ਹੁੰਦੇ ਨੇ।
ਔਖੇ ਹੁੰਦੇ ਨੇ।
ਚੁਗਲਖੋਰ ਕਦੇ ਮਿੱਤਰੋ ਚੁਗਲੀ ਕਰਨੋਂ ਨਹੀਂ ਟਲਦਾ, ਚੁਗਲਖੋਰ ਕਦੇ ਮਿੱਤਰੋ ਚੁਗਲੀ ਕਰਨੋਂ ਨਹੀਂ ਟਲਦਾ, ਹੋ ਕਦੇ ਸਮੁੰਦਰੀ ਬੇੜਾ ਮਾਰੂ ਥਲ ਤੇ ਨਹੀਂ ਚੱਲਦਾ। ਬਈ ਚੁਗਲਖੋਰ ਕਦੇ ਮਿੱਤਰੋ ਚੁਗਲੀ ਕਰਨੋਂ ਨਹੀਂ ਟਲਦਾ, ਹੋ ਕਦੇ ਸਮੁੰਦਰੀ ਬੇੜਾ ਮਾਰੂ ਥਲ ਤੇ ਨਹੀਂ ਚੱਲਦਾ। ਹੱਥੀਂ ਲਾਲ ਗਵਾਚੇ ਲੱਭਣੇ ਔਖੇ ਹੁੰਦੇ ਨੇ, ਹੱਥੀਂ ਲਾਲ ਗਵਾਚੇ ਲੱਭਣੇ ਔਖੇ ਹੁੰਦੇ ਨੇ। ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਹੋ ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਔਖੇ ਹੁੰਦੇ ਨੇ।
ਔਖੇ ਹੁੰਦੇ ਨੇ,
ਓ ਪੰਛੀ ਤੇ ਪਰਦੇਸੀ ਇੱਕ ਤਾਂ ਡੇਰਾ ਨਹੀਂ ਲਾਉਂਦੇ, ਓ ਪੰਛੀ ਤੇ ਪਰਦੇਸੀ ਇੱਕ ਤਾਂ ਡੇਰਾ ਨਹੀਂ ਲਾਉਂਦੇ, ਓ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਨਹੀਂ ਆਉਂਦੇ। ਓ ਪੰਛੀ ਤੇ ਪਰਦੇਸੀ ਇੱਕ ਤਾਂ ਡੇਰਾ ਨਹੀਂ ਲਾਉਂਦੇ, ਓ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਨਹੀਂ ਆਉਂਦੇ, ਓ ਬੋਲ ਜ਼ਬਾਨੋਂ ਤੀਰ ਕਮਾਨੋਂ ਵਾਪਸ ਨਹੀਂ ਆਉਂਦੇ। ਹੱਥੀਂ ਲਾਲ ਗਵਾਚੇ ਲੱਭਣੇ ਔਖੇ ਹੁੰਦੇ ਨੇ, ਹੱਥੀਂ ਲਾਲ ਗਵਾਚੇ ਲੱਭਣੇ ਔਖੇ ਹੁੰਦੇ ਨੇ। ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਹੋ ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਔਖੇ ਹੁੰਦੇ ਨੇ।
ਔਖੇ ਹੁੰਦੇ ਨੇ,
ਅਜੇ ਹੋ ਅਮਰਜੀਤ ਕਹਿ ਘੋਲੀਆ ਸੱਤ ਚ ਗੱਲਾਂ ਕਰਦੇ ਨੇ, ਹੋ ਮਿਲੇ ਖੁਰਾਕ ਮਰਦ ਤੇ ਘੋੜਾ ਕਦੇ ਨਾ ਹਰਦੇ ਨੇ। ਹੋ ਅਮਰਜੀਤ ਕਹਿ ਘੋਲੀਆ ਸੱਤ ਚ ਗੱਲਾਂ ਕਰਦੇ ਨੇ, ਮਿਲੇ ਖੁਰਾਕ ਮਰਦ ਤੇ ਘੋੜਾ ਕਦੇ ਨਾ ਹਰਦੇ ਨੇ। ਬਿਨਾਂ ਤੇਲ ਤੋਂ ਦੀਵੇ ਜਗਣੇ ਔਖੇ ਹੁੰਦੇ ਨੇ, ਬਿਨਾਂ ਤੇਲ ਤੋਂ ਦੀਵੇ ਜਗਣੇ ਔਖੇ ਹੁੰਦੇ ਨੇ। ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਹੋ ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਹੋ ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਹੋ ਤੀਵੀਂ ਪੇਕਿਓਂ ਬੰਦਾ ਠੇਕਿਓਂ ਕੱਢਣੇ ਔਖੇ ਹੁੰਦੇ ਨੇ।
ਔਖੇ ਹੁੰਦੇ ਨੇ, ਔਖੇ ਹੁੰਦੇ ਨੇ, ਔਖੇ ਹੁੰਦੇ ਨੇ,
ਹੋ ਚੌੜੀਆਂ ਛਾਤੀਆਂ ਉੱਚੇ ਲੰਮੇ ਗੱਭਰੂ ਅੰਬਰਸਰੀਏ। ਨੇ ਭਾਜੀ ਮੈਂ ਦੋ ਤਿੰਨ ਮੇਰੀਆਂ ਕੈਸਟਾਂ 'ਚ ਮੈਂ ਸ਼ੁਰੂਆਤ ਵੰਗਾਂ ਵੇਚਣੇ ਆ, ਸਾਰਾ ਤੂੰ ਪੰਜਾਬ ਗਾ ਲਿਆ, ਸ਼ਹਿਰਾਂ ਦੀ ਗੱਲ ਕੀਤੀ, ਮੈਂ ਉਦੋਂ ਹਰ ਕੈਸਟ 'ਚ ਕੋਈ ਨਾ ਕੋਈ ਵੱਖਰੀ ਗੱਲ ਕਰਦਾ ਆਇਆ। ਤੁਹਾਨੂੰ ਦੋ ਗੱਲਾਂ ਸੁਣਾਉਣ ਲੱਗਿਆ। ਇੱਕ ਤਾਂ ਮੈਂ ਗੀਤ ਗਾਇਆ ਸੀ ਵੀ ਸਾਡੇ ਪੰਜਾਬ ਦੇ ਜਿਹੜੇ ਜ਼ਿਲ੍ਹੇ ਨੇ, ਕਿਹੜੇ ਕਿਹੜੇ ਜ਼ਿਲ੍ਹੇ ਵਾਲੇ ਲੋਕ ਕੀ ਕਰਦੇ ਨੇ, ਕਿਹੋ ਜਿਹੇ ਉੱਥੋਂ ਲੋਕ ਰਹਿੰਦੇ ਨੇ, ਕੀ ਕੀ ਉਹਨਾਂ ਦੇ ਸ਼ੌਂਕ ਨੇ, ਸ਼ੌਂਕ ਪੰਜਾਬੀ।